ਹਾਂਜੀ, ਸਾਡੇ Fikarmand media ਨੂੰ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਤੇ ਤਹਿ ਦਿਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਅਤੇ ਅੱਜ ਅਸੀਂ ਆਏ ਹਾਂ ਪਿੰਡ ਦੁੰਨੇ ਕੇ ਵਿਖੇ। ਜਿਹੜਾ ਜਿਹੜਾ ਪਿੰਡ ਦੁੰਨੇ ਕੇ ਆ, ਇਹ ਮੋਗੇ ਜ਼ਿਲ੍ਹੇ ਦੇ ਬਿਲਕੁਲ ਹੀ ਨਾਲ ਆ। ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਹਾਂ ਤਾਂ ਫਿਰੋਜ਼ਪੁਰ ਤੋਂ ਅ, ਅ, ਰਸਤੇ ਦੇ ਪਹਿਲਾ ਪਿੰਡ ਆ ਜਿਹੜਾ ਉਹ ਉਹ ਆਉਂਦਾ ਦੁੰਨੇ ਕੇ। ਤੇ ਦੁੰਨੇ ਕੇ ਪਿੰਡ ਦੀ ਇੱਕ ਖਾਸੀਅਤ ਆ ਕਿ ਇੱਥੇ ਇੱਕ ਇਹੋ ਜਿਹੀ ਸ਼ਖਸੀਅਤ ਰਹਿੰਦੀ ਆ ਜਿਹੜੀ ਕਿ ਕਿਸੇ ਜਾਣਕਾਰੀ ਦੀ ਕੋਈ ਮੁਹਤਾਜ ਨਹੀਂ, ਇੰਡੀਆ ਨਹੀਂ, ਉਹ ਸੰਸਾਰ ਲੈਵਲ ਦੇ ਉੱਤੇ ਮਸ਼ਹੂਰ ਆ। ਅਤੇ ਉਹਨਾਂ ਦਾ ਨਾਂ ਹੈ ਕ੍ਰਿਕੇਟਰ ਹਰਮਨਪ੍ਰੀਤ ਕੌਰ, ਜਿਹੜੀ ਕਿ ਉਹਨਾਂ ਦਾ ਸਾਹਮਣੇ ਘਰ ਆ ਅਤੇ ਉਹਨਾਂ ਦੇ ਨਾਂ ਦੇ ਉੱਤੇ ਆ ਸੜਕ ਬਣੀ ਆ। ਤੇ ਆ ਤੁਹਾਨੂੰ ਅਸੀਂ ਬੋਰਡ ਦਿਖਾਉਂਦੇ ਆ ਜੀ, ਉਹਨਾਂ ਦੇ ਨਾਂ ਤੇ ਬਣਿਆ ਹੈ ਕ੍ਰਿਕੇਟਰ ਹਰਮਨਪ੍ਰੀਤ ਕੌਰ ਰੋਡ, ਕਪਤਾਨ ਭਾਰਤੀ ਮਹਿਲਾ ਕ੍ਰਿਕੇਟ ਟੀਮ। ਤੇ ਆ ਜਿਹੜੀ ਧੀ ਹੈਗੀ ਹਰਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਆ, ਹਰਮਨਪ੍ਰੀਤ ਪੰਜਾਬ ਦੀ ਧੀ ਆ, ਮੋਗੇ ਜ਼ਿਲ੍ਹੇ ਦੀ ਧੀ ਆ ਅਤੇ ਇਹਦਾ ਪਿੰਡ ਵੀ ਕੋਕਰੀ ਸੀਗਾ। ਤੇ ਆਹ ਤੁਹਾਡੇ ਸਾਹਮਣੇ ਦੋਹੇ ਪਾਸੇ ਲਿਖਿਆ ਏ, ਹਾਲਾਂਕਿ ਬੋਰਡ ਕਾਫੀ ਪੁਰਾਣਾ ਹੋ ਗਿਆ ਏ, ਜੰਗਾਲ ਲੱਗ ਚੁੱਕੀ ਬੋਰਡ ਨੂੰ ਤੇ ਥੋੜਾ ਜਿਹਾ ਬੋਰਡ ਲੱਗਿਆ ਹੋਇਆ। ਪਰ ਬਹੁਤ ਵੱਡੀ ਗੱਲ ਆ ਕਿ ਇੱਕ ਭਾਰਤੀ ਕ੍ਰਿਕਟ ਟੀਮ ਦੀ ਜਿਹੜੀ ਕਪਤਾਨ ਆ, ਉਹ ਸਾਡੇ ਮੋਗੇ ਜ਼ਿਲ੍ਹੇ ਦੀ ਵਸਨੀਕ ਆ ਤੇ ਉਹ ਸਾਹਮਣੇ ਉਹਨਾਂ ਦਾ ਘਰ ਆ। ਆ ਇੱਥੋਂ ਅਸੀਂ ਘਰ ਉਹਨਾਂ ਦਾ ਦਿਖ ਵੀ ਰਿਹਾ ਵੈਸੇ। ਤੇ ਇਸ ਪਾਸੇ ਵੀ ਦੇਖੋ ਜੀ,
ਆਹ ਕਾਲੀ ਟੈਂਕੀ ਵਾਲਾ ਘਰ ਆ ਉਹਨਾਂ ਦਾ।